ਪੂਰਾ ਪੌਜ਼ ਕਰੋ ਧਿਆਨ ਨਾਲ।
ਫਾਸਟ ਵਾਲਾ, ਸਲੋ ਵਾਲਾ ਇੱਕ ਵਾਰੀ ਪੌਜ਼ ਕਰ ਦੇਣ।
ਉਹਦਾ ਉਹ ਜੀ ਰੈਗੂਲਰ ਜੀ ਚੱਲ ਰਿਹਾ, ਕੋਈ ਗੱਲ ਨਹੀਂ।
ਹਾਂ।
ਉਹ ਤੇਜ਼ ਕਰਕੇ ਸਪੀਡ ਜ਼ਿਆਦਾ।
ਤੁਹਾਡਾ ਫੋਨ ਚੱਲਦਾ?
ਕਿੰਨੇ ਪਰ ਆ ਗਈ?
16।
ਆ ਲਓ, 16 ਪਰ ਆ ਗਈ।
ਹਾਂ, ਹੁਣ ਰੋਕੋ ਰੋਕੋ।
ਇਹ ਇੱਕ ਮਿੰਟ, ਇੱਕ ਮਿੰਟ, ਆ ਲਓ ਬੇਟਾ, ਪਿੱਛੇ ਹੋਈ ਮਾੜਾ ਆ ਲਓ ਜੀ, ਆ ਰਿਹਾ।
ਪੌਜ਼ ਕਰੋ, ਪੌਜ਼, ਪੌਜ਼। ਪਿੱਛੇ ਹੋ ਬੇਟਾ। ਇੱਕ ਹੋਰ ਹੈ।
ਹੂੰ, ਦੋ ਨੇ।
ਪਿੱਛੇ ਕਰੋ ਮਾੜਾ, ਪਿੱਛੇ।
ਇਹਨੇ ਦਰਵਾਜ਼ਾ ਬੰਦ ਕਰਕੇ ਜਾਣਾ।
ਪਿੱਛੇ ਕਰ ਲਓ, ਅੱਧਾ ਮਿੰਟ ਪਿੱਛੇ ਕਰ ਲਓ ਜੀ।
ਇਹ ਆ ਲਓ ਜੀ, ਆ ਦੇਖੋ।
ਗੇਟ।
ਹੁਣ ਦੇਖੋ ਵੀ ਲੇਡੀਜ਼ ਹੈ ਕਿ ਜੈਂਟਸ?
ਜੈਂਟਸ ਹੀ ਹੈ।
ਗੇਟ ਬੰਦ।
ਆ ਦੇਖੋ ਜੀ, ਤੋਰੇ ਤੋਂ ਤੁਸੀਂ ਦੇਖਿਓ।
ਪਿੱਛੇ ਹੋ ਬੇਟਾ।
ਉਹ ਬੰਦ ਕਰਕੇ ਗਿਆ ਉਹ।
ਆ ਲਓ ਜੀ, ਤੋਰਾ ਦੇਖਿਓ, ਹੁਣ ਤੁਹਾਨੂੰ ਤੋਰ ਤੇ ਪਤਾ ਲੱਗੂਗਾ। ਲਓ।
ਮੁੰਡਾ ਹੀ ਹੈ ਯਾਰ।
ਮੁੰਡਾ ਹੀ ਹੈ।
ਆਏ ਹੋਏ ਆ।
ਅਰੇ ਮੋਟਰਸਾਈਕਲ ਵੀ ਆਉਣਾ ਸੀ।
ਉਹ ਯਾਰ, ਮੋਟਰਸਾਈਕਲ ਤਾਂ ਪਹਿਲਾਂ ਚਲੇ ਗਿਆ ਮੰਮੀ।
ਅੱਛਾ।
ਪਹਿਲਾਂ ਮੋਟਰਸਾਈਕਲ ਤੇ ਦੇ ਕੇ।
ਆ ਦੇ।
ਆ ਦੇਖੋ।
ਆ ਦੇ, ਆ ਦੇ। ਇਹ ਲੈ ਦੀਦੀ, ਨਾਲ ਤੁਹਾਡੇ ਕੈਮਰੇ ਤੇ ਨਹੀਂ ਦੇਖਦਾ।
ਹਾਂ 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 ਹੈ ਨਹੀਂ ਕੋਈ, ਹੈ ਨਹੀਂ ਕੋਈ। ਹਾਂ ਹਾਂ ਹਾਂ।
ਹੁਣ
ਫਿਰਦੇ ਨੇ ਜੀ, ਇੱਥੇ ਫਿਰਦੇ ਨੇ। ਹੁਣ ਇੱਥੇ ਤੋਂ ਇੱਧਰ ਆਉਣਗੇ, ਦੇਖਿਓ। ਸਾਡੇ ਕੈਮਰੇ ਵੱਲ ਧਿਆਨ ਰੱਖਦੇ ਨੇ ਇਹ। ਆਹ ਖੜੇ ਨੇ ਥੱਲੇ, ਕੈਮਰਾ ਥੱਲੇ ਕਰਦੇ ਨੇ ਉਹਨਾਂ ਦਾ। ਇੱਥੇ ਆਊਗਾ ਹੁਣ, ਦੇਖਿਓ ਦੇਖਿਓ। ਉਹੀ ਬੰਦਾ ਫਿਰਦਾ ਇੱਕੋ ਹੀ। ਆਹ ਦੇ ਕੁੰਡਾ ਲਾਉਣ ਗਿਆ ਇਹਨਾਂ ਦਾ ਹੁਣ। ਆਹ ਦੇਖੋ, ਅੰਦਰ ਆ ਗਿਆ।
ਲਾਇਆ ਨਾ ਕੁੰਡਾ।
ਕੁੰਡਾ ਲਾ, ਕੱਪੜਾ ਬੰਨਿਆ ਹੋਇਆ ਮੂੰਹ ਪਰ।